ਤੁਸੀਂ ਕਦੋਂ ਤੋਂ ਫਿਰ ਗੱਡੀਆਂ ਜਿਹੜੀਆਂ ਮੋਡੀਫਾਈ ਕਰ ਰਹੇ ਹੋ?
ਇਹ ਸਾਡੀ ਵਰਕਸ਼ਾਪ ਤਾਂ ਬਹੁਤ ਪੁਰਾਣੀ ਹੈ ਜੀ, ਅਤੇ ਪਰ ਹੁਣ ਵੀ ਜਿਵੇਂ ਟਰੈਂਡ ਚੱਲੀ ਜਾਂਦਾ, ਜਿਵੇਂ ਜਿਵੇਂ ਲੋਕੀ ਕਹਿੰਦੇ ਡਿਮਾਂਡ ਕਰਦੇ, ਉਵੇਂ ਉਵੇਂ ਆਪਾਂ ਮੋਡੀਫਾਈ ਕਰੀ ਜਾਂਦੇ ਹਾਂ। ਸਾਰਿਆਂ ਤੋਂ ਪਹਿਲਾਂ ਮੈਂ ਆਪਦੀ ਆਹ ਜੀਪ ਤਿਆਰ ਕੀਤੀ ਸੀਗੀ, ਇਹਨੂੰ ਥਾਰ ਦੀ ਲੁੱਕ ਦਿੱਤੀ ਆ ਅਤੇ ਇਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਮੋਡੀਫਿਕੇਸ਼ਨਾਂ ਕੀਤੀਆਂ ਵਾ, ਅਤੇ ਉਹਦੇ ਕਰਕੇ ਵੀ ਇਹ ਰੀਲਸ 'ਤੇ ਬਹੁਤ ਵਾਇਰਲ ਹੋ ਗਈ।
ਤੇ ਜੇ ਮੈਂ ਗੱਲ ਕਰਾਂ ਸਤਨਾਮ ਤਲਵੰਡੀ ਹੁਣ ਤੱਕ ਕਿੰਨੀਆਂ ਕੁ ਗੱਡੀਆਂ ਜਿਹੜੀਆਂ ਹੈਗੀਆਂ ਮੋਡੀਫਾਈ ਕਰ ਚੁੱਕਿਆ?
ਵੀਰੇ ਤਕਰੀਬਨ ਕਰਤੀਆਂ ਦਸ ਬਾਰਾਂ ਸੇਮ ਇਹਦੇ ਨਾਲ ਦੀਆਂ, ਚਾਰ ਇਹਦੇ ਨਾਲ ਦੀਆਂ, ਬਾਕੀ ਥਾਰਾਂ ਵਾ ਅਤੇ ਇੱਕ ਉਹ ਥਾਰ ਆ, ਉਹ ਓਰੀਜਨਲ ਥਾਰ ਆ ਜਿਹੜੀ ਡੀ ਆਈ ਆਉਂਦੀ ਸੀਗੀ, ਉਹ ਦੋ ਹਜ਼ਾਰ ਬਾਰਾਂ ਮਾਡਲ ਹੈ।
ਪੜ੍ਹਾਈ ਕਿੱਥੋਂ ਤੱਕ ਕੀਤੀ ਹੈ ਜਾਂ ਕਰ ਰਹੇ ਹੋ, ਇਹਦੇ ਬਾਰੇ ਵੀ ਜ਼ਰੂਰ ਸਾਡੇ ਨਾਲ ਜਿਹੜੇ ਰਾਏ ਸਾਡੇ ਨਾਲ ਸਾਂਝੀ ਕਰੋ।
ਪੜ੍ਹਾਈ ਮੇਰੀ ਵੀਰੇ ਗ੍ਰੈਜੂਏਸ਼ਨ ਕੀਤੀ ਹੋਈ ਆ ਬੀ ਸੀ ਏ, ਦੋ ਹਜ਼ਾਰ ਵੀਹ 'ਚ ਪਾਸ ਆਊਟ ਕੀਤੀ ਸੀਗੀ, ਅਤੇ ਹੁਣ ਮੈਨੂੰ ਆਹ ਜੀਪਾਂ ਦਾ ਹੈਗਾ ਵਾ ਵੀ ਸ਼ੌਂਕ ਆ ਵੀ ਬਣਾਉਣੀਆਂ ਵਾ, ਅਤੇ ਇਸੇ ਲਾਈਨ 'ਚ ਮੈਂ ਅੱਗੇ ਆਊਂਗਾ ਜੀ।
ਤੇ ਇਹ ਤੋਂ ਇਲਾਵਾ ਕੋਈ ਹੋਰ ਸ਼ੌਂਕ ਜਿਹੜੇ ਕੀ ਕੀ ਰੱਖਦੇ ਹੋ?
ਬਸ ਸ਼ੌਂਕ ਮੈਨੂੰ ਜੀਪਾਂ ਦਾ ਹੀ ਹੈ ਜੀ ਇਕੱਲਾ।
ਫਿਰ ਕਲਾਇੰਟ ਕਿੰਨਾ ਖੁਸ਼ ਹੁੰਦਾ ਕਿ ਉਹ ਜਿਹੜੀ ਹਿਸਾਬ ਨਾਲ ਉਹਨਾਂ ਦੀ ਡਿਮਾਂਡ ਹੁੰਦੀ ਆ ਉਸੇ ਤਰੀਕੇ ਨਾਲ ਜਿਹੜੀ ਜੀਪ ਉਹ ਤਿਆਰ ਹੋ ਕਰ ਦਿੰਦੇ ਹੋ?
ਹਾਂਜੀ ਹਾਂਜੀ, ਸੇਮ ਜਿਵੇਂ ਉਹਨਾਂ ਦੀ ਹੁੰਦੀ ਡਿਮਾਂਡ ਉਵੇਂ ਤਿਆਰ ਕਰ ਦਈਦੀ ਹੈ।
ਕੀ ਨਾਮ ਆ ਜੀ?
ਵੀਰੇ ਮੇਰਾ ਨਾਮ ਸਤਨਾਮ ਤਲਵੰਡੀ।
ਸਤਨਾਮ ਤਲਵੰਡੀ। ਅੱਛਾ, ਗੱਡੀਆਂ ਦਾ ਕਹਿੰਦੇ ਇੱਕ ਸ਼ੌਂਕ ਆ ਪੰਜਾਬੀਆਂ ਦਾ ਕਿ ਗੱਡੀਆਂ ਮੋਡੀਫਾਈ ਕਰਵਾਉਣ ਦਾ, ਤੇ ਤੁਸੀਂ ਕਦੋਂ ਤੋਂ ਫਿਰ ਗੱਡੀਆਂ ਜਿਹੜੀਆਂ ਮੋਡੀਫਾਈ ਕਰ ਰਹੇ ਹੋ?
ਹਾਂਜੀ ਹਾਂਜੀ। ਇਹ ਸਾਡੀ ਵਰਕਸ਼ਾਪ ਤਾਂ ਬਹੁਤ ਪੁਰਾਣੀ ਹੈ ਜੀ, ਅਤੇ ਪਰ ਹੁਣ ਵੀ ਜਿਵੇਂ ਟਰੈਂਡ ਚੱਲੀ ਜਾਂਦਾ, ਜਿਵੇਂ ਜਿਵੇਂ ਲੋਕੀ ਕਹਿੰਦੇ ਡਿਮਾਂਡ ਕਰਦੇ, ਉਵੇਂ ਉਵੇਂ ਆਪਾਂ ਮੋਡੀਫਾਈ ਕਰੀ ਜਾਂਦੇ ਹਾਂ। ਸਾਰਿਆਂ ਤੋਂ ਪਹਿਲਾਂ ਮੈਂ ਆਪਦੀ ਆਹ ਜੀਪ ਤਿਆਰ ਕੀਤੀ ਸੀਗੀ, ਇਹਨੂੰ ਥਾਰ ਦੀ ਲੁੱਕ ਦਿੱਤੀ ਆ ਅਤੇ ਇਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਮੋਡੀਫਿਕੇਸ਼ਨਾਂ ਕੀਤੀਆਂ ਵਾ, ਅਤੇ ਉਹਦੇ ਕਰਕੇ ਵੀ ਇਹ ਰੀਲਸ 'ਤੇ ਬਹੁਤ ਵਾਇਰਲ ਹੋ ਗਈ ਅਤੇ ਜੀਪ ਆਪਣੀ, ਅਤੇ ਤਾਂ ਕਰਕੇ ਉੱਥੋਂ ਬਾਅਦ ਲੋਕੀ ਵੀ ਸੇਮ ਭਾਲਦੇ ਚੀਜ਼ ਆ। ਦੋ ਆਪਾਂ ਤਿਆਰ ਕੀਤੀਆਂ, ਇੱਕ ਆਪਾਂ ਭੇਜਤੀ ਹੈ ਬਰਨਾਲਾ ਡਿਸਟ੍ਰਿਕਟ 'ਚ ਅਤੇ ਇੱਕ ਆਹ ਨਾਲ ਦੀ ਬਿੱਲੀ ਤਿਆਰ ਕੀਤੀ ਹੈ ਜੀ।
ਤੇ ਜੇ ਮੈਂ ਗੱਲ ਕਰਾਂ ਸਤਨਾਮ ਤਲਵੰਡੀ ਹੁਣ ਤੱਕ ਕਿੰਨੀਆਂ ਕੁ ਗੱਡੀਆਂ ਜਿਹੜੀਆਂ ਹੈਗੀਆਂ ਮੋਡੀਫਾਈ ਕਰ ਚੁੱਕਿਆ?
ਵੀਰੇ ਤਕਰੀਬਨ ਕਰਤੀਆਂ ਦਸ ਬਾਰਾਂ ਸੇਮ ਇਹਦੇ ਨਾਲ ਦੀਆਂ, ਚਾਰ ਇਹਦੇ ਨਾਲ ਦੀਆਂ, ਬਾਕੀ ਥਾਰਾਂ ਵਾ ਅਤੇ ਇੱਕ ਉਹ ਥਾਰ ਆ, ਉਹ ਓਰੀਜਨਲ ਥਾਰ ਆ ਜਿਹੜੀ ਡੀ ਆਈ ਆਉਂਦੀ ਸੀਗੀ, ਉਹ ਦੋ ਹਜ਼ਾਰ ਬਾਰਾਂ ਮਾਡਲ ਹੈ।
ਤੇ ਜੇ ਮੈਂ ਗੱਲ ਕਰਾਂ ਉਹ ਥਾਰ ਦੀ, ਬਿਲਕੁਲ ਪਤਾ ਨਹੀਂ ਲੱਗਦਾ ਕਿ ਇਹ ਜਿਹੜੀ ਜੀਪ ਹੈ ਤੇ ਤੁਸੀਂ ਬਿਲਕੁਲ ਹੂਬਹੂ ਥਾਰ ਜਿਹੜੀ ਬਣਾਤੀ ਆ, ਹਨਾ? ਤੇ ਇਹ ਫਿਰ ਕਿਵੇਂ ਕਿਤੋਂ ਸਿੱਖਿਆ ਤੁਸੀਂ ਪਹਿਲਾਂ ਕਿ ਇਸ ਤਰੀਕੇ ਨਾਲ ਵੀ ਕੰਮ ਹੋ ਸਕਦਾ, ਇਸ ਤਰੀਕੇ ਨਾਲ ਵੀ ਆਪਦੀ ਤੁਸੀਂ ਕਲਾ ਨੂੰ ਜਿਹੜਾ ਨਿਖਾਰ ਕੇ ਲੋਕਾਂ ਤੱਕ ਪਹੁੰਚਾ ਸਕਦੇ ਹੋ?
ਥਾਰ ਆ ਜੀ, ਮਤਲਬ ਜਿਹੜੀ ਓਰੀਜਨਲ ਥਾਰ ਉਹ ਥੋੜ੍ਹੀ ਕੋਸਟਲੀ ਪੈਂਦੀ ਹੈ, ਇਸ ਕਰਕੇ ਆਪਾਂ ਜਿਹੜੀ ਐਮ ਐਮ ਫਾਈਵ ਫਿਫਟੀ ਹੁੰਦੀ ਆ ਉਹਨੂੰ ਮੋਡੀਫਿਕੇਸ਼ਨ ਕਰ ਦਈਦੀ ਆ ਸਾਰੀ, ਜਿਵੇਂ ਓਰੀਜਨਲ ਟਾਈਪ ਹੁੰਦੀ ਉਵੇਂ ਬਣਾ ਦਈਦੀ ਆ। ਇਹਦਾ ਜਿਹੜਾ ਸਸਪੈਂਸ਼ਨ ਹੁੰਦਾ ਵਾ ਉਹ ਵੀ ਸੇਮ ਥਾਰ ਓਰੀਜਨਲ ਟਾਈਪ ਹੁੰਦਾ ਵਾ, ਇੰਜਣ ਵੀ ਸੇਮ ਹੁੰਦਾ ਵਾ, ਇਸੇ ਕਰਕੇ ਵੀ ਜਿਹੜਾ ਇਹਦਾ ਹਾਰਡ ਟੋਪ ਆ ਉਹ ਵੀ ਸੇਮ ਕਰ ਦਈਦਾ ਆਪਾਂ ਜਿਵੇਂ ਓਰੀਜਨਲ 'ਚ ਆਉਂਦਾ ਸੀਗਾ ਜੀ।
ਤੇ ਜੇ ਮੈਂ ਗੱਲ ਕਰਾਂ ਤਾਂ ਹੋਰ ਕਿਹੜੇ ਕਿਹੜੇ ਸ਼ੌਂਕ ਹੈਗੇ ਆ ਸਤਨਾਮ ਸਿੰਘ ਦੇ, ਤੇ ਪੜ੍ਹਾਈ ਕਿੱਥੋਂ ਤੱਕ ਕੀਤੀ ਆ ਜਾਂ ਕਰ ਰਹੇ ਹੋ, ਇਹਦੇ ਬਾਰੇ ਵੀ ਜ਼ਰੂਰ ਸਾਡੇ ਨਾਲ ਜਿਹੜੇ ਰਾਏ ਸਾਡੇ ਨਾਲ ਸਾਂਝੀ ਕਰੋ।
ਪੜ੍ਹਾਈ ਮੇਰੀ ਵੀਰੇ ਗ੍ਰੈਜੂਏਸ਼ਨ ਕੀਤੀ ਹੋਈ ਆ ਬੀ ਸੀ ਏ, ਦੋ ਹਜ਼ਾਰ ਵੀਹ 'ਚ ਪਾਸ ਆਊਟ ਕੀਤੀ ਸੀਗੀ, ਅਤੇ ਹੁਣ ਮੈਨੂੰ ਆਹ ਜੀਪਾਂ ਦਾ ਹੈਗਾ ਵਾ ਵੀ ਸ਼ੌਂਕ ਆ ਵੀ ਬਣਾਉਣੀਆਂ ਵਾ, ਅਤੇ ਇਸੇ ਲਾਈਨ 'ਚ ਮੈਂ ਅੱਗੇ ਆਊਂਗਾ ਜੀ।
ਤੇ ਇਹ ਤੋਂ ਇਲਾਵਾ ਕੋਈ ਹੋਰ ਸ਼ੌਂਕ ਜਿਹੜੇ ਕੀ ਕੀ ਰੱਖਦੇ ਹੋ?
ਬਸ ਸ਼ੌਂਕ ਮੈਨੂੰ ਜੀਪਾਂ ਦਾ ਹੀ ਹੈ ਜੀ ਇਕੱਲਾ।
ਅੱਛਾ, ਜੀਪਾਂ ਤਿਆਰ ਕਰਨੀਆਂ। ਤੇ ਜਦੋਂ ਫਿਰ ਤੁਸੀਂ ਜੀਪ ਇੱਕ ਤਿਆਰ ਕਰ ਦਿੰਦੇ ਹੋ ਤੇ ਫਿਰ ਜਦੋਂ ਤੁਹਾਡੇ ਕੋਲੇ ਕੋਈ ਕਲਾਇੰਟ ਆਉਂਦਾ ਹੈ ਕਿ ਮੇਰੀ ਇਹ ਜੀਪ ਹੈ, ਇਹਨੂੰ ਆਪਾਂ ਤਿਆਰ ਕਰਨਾ, ਜਦੋਂ ਫਿਰ ਤਿਆਰ ਕਰ ਦਿੰਦੇ ਹੋ ਫਿਰ ਕਲਾਇੰਟ ਕਿੰਨਾ ਖੁਸ਼ ਹੁੰਦਾ ਕਿ ਉਹ ਜਿਹੜੀ ਹਿਸਾਬ ਨਾਲ ਉਹਨਾਂ ਦੀ ਡਿਮਾਂਡ ਹੁੰਦੀ ਹੈ ਉਸੇ ਤਰੀਕੇ ਨਾਲ ਜਿਹੜੀ ਜੀਪ ਉਹ ਤਿਆਰ ਹੋ ਕਰ ਦਿੰਦੇ ਹੋ?
ਹਾਂਜੀ ਹਾਂਜੀ, ਸੇਮ ਜਿਵੇਂ ਉਹਨਾਂ ਦੀ ਹੁੰਦੀ ਡਿਮਾਂਡ ਉਵੇਂ ਤਿਆਰ ਕਰ ਦਈਦੀ ਹੈ, ਅਤੇ ਜੇ ਜਿਹੜਾ ਕੁਝ ਜਿਵੇਂ ਦੀ ਚਾਹੀਦਾ ਕਸਟਮਰ ਨੂੰ ਉਵੇਂ ਆਪਾਂ ਬਣਾ ਕੇ ਦੇ ਦਈਦਾ ਜੀ।
ਤੇ ਇਹ ਜਿੱਦਾਂ ਕਿ ਤੁਸੀਂ ਹੁਣ ਇਹ ਜੀਪ ਤੁਸੀਂ ਆਪਣੀ ਖੁਦ ਹੀ ਮੋਡੀਫਾਈ ਕੀਤੀ ਆ ਨਾ, ਜਿਹੜੀ ਤੁਸੀਂ ਲਾਈਟਾਂ ਵਗੈਰਾ ਲਾਈਆਂ, ਟਾਇਰ ਤੁਸੀਂ ਲਾਏ ਆ, ਇਹਦਾ ਕੋਈ ਵੱਖਰਾ ਕੋਈ ਡਿਜ਼ਾਈਨ ਬਣਦਾ ਜਾਂ ਆਪਦੇ ਮਾਈਂਡ ਦੇ ਵਿੱਚ ਹੀ ਤੁਹਾਡੇ ਇਹ ਚੀਜ਼ ਆਉਂਦੀ ਆ ਵੀ ਇਸ ਇਹਨੂੰ ਆਪਾਂ ਇਹ ਐਂਗਲ ਦੇ ਕੇ ਇਸ ਤਰੀਕੇ ਨਾਲ ਕੰਮ ਹੋ ਸਕਦਾ?
ਇਹ ਤਾਂ ਜੀ ਮੇਰੀ ਆਪਦੀ ਖੁਆਇਸ਼ ਸੀਗੀ ਵੀ ਮੈਂ ਇਹਨੂੰ ਟਾਇਰ ਵੱਡੇ ਪਾਉਣੇ ਆ ਅਤੇ ਥਾਰ ਦੀ ਲੁੱਕ ਦੇਣੀ ਆ, ਅਤੇ ਇੱਕ ਮੇਰਾ ਫੇਵਰੇਟ ਕਲਰ ਬਲੈਕ ਆ, ਤਾਂ ਇਹਨੂੰ ਬਲੈਕ ਕਲਰ ਕਰਤਾ ਜੀ ਆਪਾਂ।
ਜਦੋਂ ਕਲਾਇੰਟ ਫਿਰ ਆਉਂਦਾ ਤਾਂ ਉਹ ਅਲੱਗ-ਅਲੱਗ ਆਪਣੀਆਂ ਡਿਮਾਂਡ ਲੈ ਕੇ ਆਉਂਦੇ ਨੇ ਕਿ ਸਾਨੂੰ ਇਸ ਤਰ੍ਹਾਂ ਦੀ ਗੱਡੀ ਚਾਹੀਦੀ ਹੈ, ਅਸੀਂ ਇਸ ਤਰੀਕੇ ਨਾਲ, ਕਈ ਵਾਰ ਕੋਈ ਤੁਹਾਡੇ ਕੋਲ ਕੋਈ ਡਿਜ਼ਾਈਨ ਵੀ ਲੈ ਕੇ ਆਉਂਦਾ ਹੋਊਗਾ ਕਿ ਸਾਨੂੰ ਇਸ ਤਰੀਕੇ ਦੀ ਗੱਡੀ ਚਾਹੀਦੀ ਹੈ, ਫਿਰ ਉਸੇ ਤਰੀਕੇ ਦੀ ਕਿੱਦਾਂ ਤਿਆਰ ਹੁੰਦੀ?
ਬਈ ਜਿਵੇਂ ਆਪਾਂ ਨੂੰ ਕਸਟਮਰ ਜਿਹੜੀ ਹਿਸਾਬ ਦੀ ਪਿੱਕ ਦਿਖਾਉਂਦਾ ਬਾਈ, ਉਸ ਹਿਸਾਬ ਨਾਲ ਆਪਾਂ ਪਹਿਲਾਂ ਬੋਡੀ ਡਿਜ਼ਾਇਨ ਕਰ ਲਈਦੀ ਆ, ਫਿਰ ਜਿਹੜਾ ਜਿਵੇਂ ਜਿਸ ਤਰ੍ਹਾਂ ਦੇ ਲਾਏ ਚਾਹੀਦੇ ਆ, ਸੀਟ ਚਾਹੀਦੀਆਂ, ਇੰਜਨ ਚਾਹੀਦਾ, ਉਸ ਤਰ੍ਹਾਂ ਦੀ ਆਪਾਂ ਰਿਕੁਆਇਰਮੈਂਟ ਪੂਰੀ ਕਰ ਦਈਦੀ ਹੈ ਜੀ।
ਤੇ ਜੇ ਮੈਂ ਗੱਲ ਕਰ ਲਾਂ ਤਾਂ ਇੱਕ ਗੱਡੀ ਨੂੰ ਤਿਆਰ ਹੋਣ ਦੇ ਵਿੱਚ ਕਿੰਨਾ ਕੁ ਸਮਾਂ ਲੱਗ ਜਾਂਦਾ ਹੈ, ਕਿੰਨੀ ਕੁ ਮਿਹਨਤ ਇਹਦੇ ਵਿੱਚ ਹੁੰਦੀ ਹੈ?
ਤਕਰੀਬਨ ਤਿੰਨ ਕੁ ਮਹੀਨੇ ਦਾ ਸਮਾਂ ਲੱਗਦਾ ਵਾ ਇਹਨੂੰ ਕੰਪਲੀਟ ਹੋਣ ਨੂੰ, ਕਿਉਂਕਿ ਅਲੱਗ-ਅਲੱਗ ਪਾਰਟਸ ਹੁੰਦੇ ਆ, ਜਿਵੇਂ ਕਈ ਵਾਰੀ ਮਿਲਦਾ ਨਹੀਂ ਗਾ, ਉਹ ਟਾਈਮ ਲ ਲੈ ਲੈਂਦੇ ਆ ਪਾਰਟ, ਅਤੇ ਇਸ ਕਰਕੇ ਵੀ ਤਿੰਨ ਕੁ ਮਹੀਨੇ ਦਾ ਮੰਨ ਕੇ ਚੱਲਦੇ ਵੀ ਕੰਪਲੀਟ ਹੋ ਜਾਂਦੀ ਹੈ।
ਤੇ ਜੇ ਮੈਂ ਗੱਲ ਕਰਾਂ ਤਾਂ ਤੁਹਾਡਾ ਜਿਹੜਾ ਇੱਥੇ ਤੁਸੀਂ ਵਰਕਸ਼ਾਪ ਆ ਤੁਹਾਡੀ, ਇੱਥੇ ਹੀ ਤੁਸੀਂ ਸਾਰੀਆਂ ਗੱਡੀਆਂ ਮੋਡੀਫਾਈ ਕਰਦੇ ਹੋ?
ਹਾਂਜੀ ਹਾਂਜੀ, ਇੱਥੇ ਮੋਡੀਫਿਕੇਸ਼ਨ ਪਿੰਡ ਹੀ ਕਰਦੇ ਹਾਂ ਆਪਾਂ ਸਾਰੀ, ਜਿਵੇਂ ਇੰਜਨ ਦਾ ਕੰਮ ਹੋ ਗਿਆ ਸਾਰਾ, ਓਵਰਆਲਿੰਗ ਕਰਨੀ ਆ ਜਾਂ ਹੋਰ ਕੋਈ ਵੱਖਰੇ ਤਰ੍ਹਾਂ ਦੀ ਮੋਡੀਫਿਕੇਸ਼ਨ ਕਰਨੀ ਆਪਾਂ ਇੱਥੇ ਹੀ ਕਰੀਦੀ ਸਾਰਾ ਕੁਛ।
ਸੋ ਕਿਤੇ ਨਾ ਕਿਤੇ ਜਿਹੜਾ ਪੰਜਾਬੀਆਂ ਦਾ ਇੱਕ ਵੱਖਰਾ ਸ਼ੌਂਕ ਹੈਗਾ ਕਿ ਜਿਹੜੀਆਂ ਗੱਡੀਆਂ ਅੱਜ ਕੱਲ੍ਹ ਲੋਕ ਬਹੁਤ ਸਾਰੇ ਗੱਡੀਆਂ ਜਿਹੜੇ ਮੋਡੀਫਾਈ ਲੋਕ ਕਰਵਾਉਂਦੇ ਆ, ਜੀਪਾਂ ਮੋਡੀਫਾਈ ਕਰਵਾਉਂਦੇ ਆ, ਪਰ ਵਿਰਲੇ ਹੀ ਬੰਦੇ ਹੁੰਦੇ ਆ ਜਿਹੜੇ ਜੀਪਾਂ ਨੂੰ ਮੋਡੀਫਾਈ ਕਰਦੇ ਆ, ਕਿਉਂਕਿ ਹਰ ਇੱਕ ਬੰਦੇ ਦੇ ਜਿਹੜਾ ਵੱਸ ਦਾ ਕੰਮ ਨਹੀਂ ਹੁੰਦਾ ਕਿ ਕਲਾਇੰਟ ਦੀ ਜਿਹੜਾ ਡਿਮਾਂਡ ਦੇ ਹਿਸਾਬ ਨਾਲ ਉਸ ਜੀਪ ਨੂੰ ਮੋਡੀਫਾਈ ਕੀਤਾ ਜਾਵੇ, ਉਸ ਤਰ੍ਹਾਂ ਤਿਆਰ ਕੀਤਾ ਜਾਵੇ। ਕੋਈ ਵੱਖਰੇ ਹੀ ਕਾਰੀਗਰ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਵੱਲੋਂ ਕੰਮ ਕੀਤਾ ਜਾਂਦਾ। ਤਾਂ ਇਸੇ ਤਰ੍ਹਾਂ ਦਾ ਜਿਹੜਾ ਇੱਕ ਵੱਖਰਾ ਆਪਾਂ ਕਹਿ ਦਈਏ ਕਾਰੀਗਰ ਹੈ ਸਤਨਾਮ ਤਲਵੰਡੀ, ਤੇ ਜਿਹੜਾ ਕਿ ਜੀਪਾਂ ਨੂੰ ਹੂਬਹੂ ਓਰੀਜਨਲ ਦੀ ਲੁੱਕ ਦੇ ਦਿੰਦਾ ਤੇ ਬਾ ਕਮਾਲ ਜਿਹੜੀ ਲੁੱਕ ਹੈ ਫਿਰ ਗੱਡੀ ਦੀ ਨਿਖਰ ਕੇ ਜਿਹੜੀ ਸਾਹਮਣੇ ਆਉਂਦੀ ਆ। ਤੁਸੀਂ ਸਾਡੇ ਨਾਲ ਜੁੜੇ ਹੋ, the city headlines ਦੇਖ ਰਹੇ ਹੋ।